4 ਲੱਖ ਲਾਓ ਤੇ 1 ਲੱਖ ਕਮਾਓ। ਅਸੀਂ ਉਹਨੂੰ 4 ਲੱਖ ਦੇ ਵਿੱਚ ਉਹਦੀ ਵੀਜ਼ਾ ਲੈਟਰ ਦੇਵਾਂਗੇ, ਉਹਦੀ ਐਮਬੈਸੀ ਫੀਸ ਪੇ ਕਰਾਂਗੇ, ਉਹਦੀ 1 ਈਅਰ ਦੀ ਟਿਊਸ਼ਨ ਫੀਸ ਪੇ ਕਰਾਂਗੇ, ਉਹਦੀ ਵੀਜ਼ਾ ਐਕਸਟੈਂਸ਼ਨ ਲੈਟਰ ਪੇ ਕਰਾਂਗੇ, ਉਹਨੂੰ ਐਕੋਮੋਡੇਸ਼ਨ ਦੇਵਾਂਗੇ, ਉਹਨੂੰ ਪਿਕਅਪ ਦੇਵਾਂਗੇ, ਹੈ ਨਾ, ਉਹਦੀ ਟਿਕਟ ਵੀ ਵਿੱਚ ਦੇਵਾਂਗੇ, ਸਾਰਾ ਪੈਕੇਜ ਉਹਨੂੰ 4 ਲੱਖ ਦੇ ਵਿੱਚ ਦੇਵਾਂਗੇ ਤੇ ਉਹ 4 ਲੱਖ ਲਗਾ ਕੇ ਆਰਾਮ ਨਾਲ 1 ਲੱਖ ਰੁਪਇਆ ਕਮਾ ਸਕਦਾ।
ਮੇਰਾ ਰਸ਼ੀਆ ਦਾ ਵੀਜ਼ਾ 15 ਦਿਨ 'ਚ ਮੈਂ ਰਿਸੀਵ ਕਰ ਲਿਆ ਇੱਥੋਂ ਸਪੈਕਟਰਮ VLG study ਤੋਂ। ਪਿਛਲੇ 1 ਸਾਲ ਤੋਂ ਮੈਂ ਟਰਾਈ ਕਰ ਰਿਹਾ ਸੀਗਾ ਅਬਰੋਡ ਜਾਣ ਲਈ ਤੇ ਉੱਤੋਂ ਮੈਂ ਯੂਕੇ ਦੀ ਫਾਈਲ ਵੀ ਲਾਈ ਸੀ, ਜਿੱਥੋਂ ਮੇਰਾ ਰਿਫਿਊਜ਼ਲ ਆ ਗਈ ਸੀਗੀ ਤੇ ਉਹਦਾ ਰੀਫੰਡ ਹਾਲੇ ਤੱਕ ਨਹੀਂ ਆਇਆ ਮੈਨੂੰ। ਤੇ ਇੱਥੇ ਮੈਂ ਆ ਕੇ ਅਪਲਾਈ ਕੀਤਾ, 15 ਦਿਨ 'ਚ ਮੇਰਾ ਵੀਜ਼ਾ ਆ ਗਿਆ।
ਹਰ ਕੰਟਰੀ ਦੇ ਵਿੱਚ ਰੂਲਸ ਚੇਂਜ ਹੋ ਰਹੇ ਹੈ। ਤੁਸੀਂ USA ਦੀ ਗੱਲ ਕਰੋ ਤਾਂ US ਦਾ ਸਟੱਡੀ ਵੀਜ਼ਾ ਦਾ ਸਕਸੈਸ ਰੇਸ਼ੋ 2024 ਦੇ ਵਿੱਚ ਬਹੁਤ ਅੱਛਾ ਹੈ। ਕੈਨੇਡਾ ਨੇ ਸਿਰਫ ਇਹ ਕਿਹਾ ਕਿ ਉਹਨਾਂ ਨੂੰ ਜਿਹੜੇ ਸਕਿੱਲ ਕੈਟਾਗਰੀ ਵਰਕਰਸ ਨੇ ਹਜੇ ਨਹੀਂ ਚਾਹੀਦੇ। ਸਟੂਡੈਂਟਸ ਨੇ ਜਾਂ ਪੇਰੈਂਟਸ ਨੇ, ਉਹਨਾਂ ਦਾ ਮਾਈਂਡ ਕਨਵਰਟ ਹੋ ਚੁੱਕਿਆ ਹੁਣ। ਉਹਨਾਂ ਨੂੰ ਲੱਗਦਾ ਕਿ ਹਾਂ ਠੀਕ ਹੈ, ਅਗਰ ਇੱਕ ਕੰਟਰੀ ਨੇ ਡੋਰ ਕਲੋਜ਼ ਕਰਤੇ ਹੈ ਤਾਂ ਹੁਣ ਅਸੀਂ ਦੂਸਰੇ ਕੰਟਰੀਜ਼ ਦੇ ਵਿੱਚ ਚਲੇ ਜਾਈਏ। ਬੱਚਾ ਕਹਿੰਦਾ ਮੈਂ ILETS ਨਹੀਂ ਕਰਨੀ, ਮੇਰੀ ILETS expire ਹੋ ਗਈ, ਹੁਣ ਮੈਂ ਕਰਨਾ ਨਹੀਂ ਚਾਹੁੰਦਾ। ਇਹਦੇ ਵਿੱਚ ILETS ਦੀ ਜ਼ਰੂਰਤ ਵੀ ਨਹੀਂ ਹੈ। ਕਿ ਮੈਂ 10th ਜਾਂ 12th ਕੀਤੀ ਹੈ, ਮੇਰਾ ਗੈਪ ਬਹੁਤ ਹੋ ਗਿਆ, ਇਹਦੇ 'ਚ ਗੈਪ ਵੀ ਅਸੈਪਟਡ ਹੈ ਔਰ 10th ਪਾਸ ਬੱਚਾ ਵੀ ਜਾ ਸਕਦਾ। ਬਹੁਤ ਹੀ ਘੱਟ 3 ਤੋਂ 4 ਲੱਖ ਦੇ ਬਜਟ 'ਚ ਬੱਚਾ ਪਹੁੰਚ ਜਾਂਦਾ। ਇੰਨੇ ਪੈਸੇ ਤਾਂ ਉਹ ਜਾ ਕੇ 5-6 ਮਹੀਨੇ ਦੇ ਵਿੱਚ ਅਰਨ ਵੀ ਕਰ ਲੈਂਦਾ। ਸ਼ੈਨਗਨ ਕੰਟਰੀਜ਼ ਵੀ ਵਿਦਆਊਟ IELTS ਹੈਗੀਆਂ ਨੇ। ਸ਼ੈਨਗਨ ਦੇ ਵਿੱਚ, ਫਿਨਲੈਂਡ ਦੇ ਵਿੱਚ ਸਪਾਊਸ ਜਿਹੜਾ ਉਹ ਨਾਲ ਹੀ ਜਾਂਦਾ, ਫੰਡ ਵੀ ਬਹੁਤ ਘੱਟ ਚਾਹੀਦੇ ਹੈ।
ਸਤਿ ਸ਼੍ਰੀ ਅਕਾਲ, city home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਏ ਦਿਨ ਹਰ ਕੰਟਰੀ ਦੇ ਜਿਹੜੇ ਰੂਲਸ ਨੇ ਉਹ ਚੇਂਜ ਹੁੰਦੇ ਜਾ ਰਹੇ ਨੇ। ਸੋ ਇਸੇ ਮੁੱਦੇ ਤੇ ਅੱਜ ਅਸੀਂ ਗੱਲਬਾਤ ਕਰਨ ਲਈ ਡਾਕਟਰ ਅਮਰਜੀਤ ਕੌਰ ਮੈਡਮ ਕੋਲ ਪਹੁੰਚੇ ਹਾਂ ਤੇ ਅੱਜ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪੁੱਛਾਂਗੇ ਕਿ ਇਹ ਜਿਹੜੇ ਕੰਟਰੀ ਦੇ ਰੂਲਸ ਨੇ ਕਾਫੀ ਜ਼ਿਆਦਾ ਚੇਂਜ ਹੋਣ, ਜਿਹਦੇ ਕਰਕੇ ਨਾ ਸਿਰਫ ਸਟੂਡੈਂਟ ਵੀਜ਼ਾ, ਇਵਨ ਸਪਾਊਸ ਵੀਜ਼ੇ ਵਾਲੇ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਮੈਡਮ ਦਾ। ਬਹੁਤ ਬਹੁਤ ਸਵਾਗਤ ਹੈ ਮੈਮ।
ਸਤਿ ਸ਼੍ਰੀ ਅਕਾਲ ਜੀ, thank you ਜੀ।
ਕਿਵੇਂ ਹੋ ਤੁਸੀਂ ਮੈਮ?
ਮੈਂ ਬਿਲਕੁਲ ਠੀਕ ਹਾਂ ਜੀ।
ਮੈਮ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਆਏ ਦਿਨ ਕੰਟਰੀਜ਼ ਦੇ ਵਿੱਚ ਨਾ ਅਪਡੇਸ਼ਨ ਆਈ ਜਾ ਰਹੀ ਹੈ ਜਾਂ ਰੂਲਸ ਚੇਂਜ ਹੋਈ ਜਾਂਦੇ ਜਾਂ ਫਿਰ ਇੰਨੇ ਜ਼ਿਆਦਾ ਟਫ ਰੂਲਸ ਹੋ ਗਏ ਨੇ ਜਿਹਦੇ ਕਰਕੇ ਸਿਰਫ ਡੋਮੈਸਟਿਕ ਐਡਮਿਸ਼ਨਸ ਹੁੰਦੀਆਂ ਪਈਆਂ, ਤੇ ਤੁਹਾਡੇ ਹਿਸਾਬ ਨਾਲ ਇਹ ਰੂਲਸ ਕਿਉਂ ਚੇਂਜ ਹੁੰਦੇ ਪਏ ਇੰਨਾ ਜ਼ਿਆਦਾ?
ਨੋ ਡਾਊਟ ਹਰ ਕੰਟਰੀ ਦੇ ਵਿੱਚ ਰੂਲਸ ਚੇਂਜ ਹੋ ਰਹੇ ਹੈ ਔਰ ਮੇਰਾ ਇਹ ਮੰਨਣਾ ਕਿ ਇਹ ਜਿਹੜੇ ਰੂਲਸ ਹੈ ਬੈਟਰਮੈਂਟ ਲਈ ਚੇਂਜ ਹੋ ਰਹੇ ਹੈ। ਡੋਮੈਸਟਿਕ ਐਡਮਿਸ਼ਨਸ ਹੋ ਰਹੀਆਂ ਨੇ, ਬਟ ਉਹ ਤਾਂ ਹਮੇਸ਼ਾ ਤੋਂ ਹੀ ਹੁੰਦੀਆਂ। ਹਰ ਸਟੂਡੈਂਟ ਦਾ ਇੱਕ ਆਪਣਾ ਡਰੀਮ ਹੁੰਦਾ, ਕਿਸੇ ਦਾ ਡਰੀਮ ਹੁੰਦਾ ਕਿ ਉਹਨੇ ਆਪਣੇ ਕੰਟਰੀ ਦੇ ਵਿੱਚ ਸਟੱਡੀ ਕਰਕੇ, ਹੈ ਨਾ, ਆਪਣੇ ਹੋਮ ਕੰਟਰੀ ਦੇ ਵਿੱਚ ਹੀ ਜੋਬ ਕਰਨੀ ਹੈ ਜਾਂ ਕੰਟਰੀ 'ਚ ਸਟੱਡੀ ਕਰਕੇ ਬਾਹਰ ਜਾਣਾ। ਬਟ ਰੂਲ ਚੇਂਜ ਹੋਣ ਤੋਂ ਬਾਅਦ ਵੀ ਲੋਕ ਜਿਹੜੇ ਆ ਉਹ ਬਾਹਰ ਜਾ ਰਹੇ ਹੈ ਅਤੇ ਜਿਹੜੇ ਰੂਲ ਚੇਂਜ ਹੋ ਰਹੇ ਆ, ਮੈਂ ਤੁਹਾਨੂੰ ਜਿਵੇਂ ਹੁਣੇ ਪਹਿਲਾਂ ਵੀ ਦੱਸਿਆ ਕਿ ਬੈਟਰਮੈਂਟ ਲਈ ਹੋ ਰਿਹਾ। ਹਰ ਕੰਟਰੀ ਉਹ ਰੂਲ ਬਣਾ ਰਿਹਾ ਜਿਹੜੇ ਕੰਟਰੀ ਦੇ ਨਾਲ ਕਿ ਉਹ ਜਿੰਨੇ ਵੀ ਸਟੂਡੈਂਟਸ ਜਾ ਰਹੇ ਹੈ ਉਹਨਾਂ ਨੂੰ ਬੈਟਰ ਫੈਸਿਲਿਟੀਜ਼ ਦੇ ਸਕੇ, ਉਹਨਾਂ ਨੂੰ ਸਟੱਡੀ ਤੋਂ ਬਾਅਦ ਅਤੇ ਸਟੱਡੀ ਦੇ ਨਾਲ ਵੀ ਜਿਹੜਾ ਉਹਨਾਂ ਨੂੰ ਵਰਕਿੰਗ ਆਵਰਸ ਅਲਾਊਡ ਹੈ, ਉਹਦੇ ਵਿੱਚ ਉਹਨਾਂ ਨੂੰ ਉਹਨਾਂ ਦੇ ਸਟੱਡੀ ਨਾਲ ਰਿਲੇਟਿਡ ਜਿਹੜਾ ਕੰਮ ਮਿਲ ਸਕੇ।
ਪਰ ਮੈਮ, ਦੇਖਿਆ ਜਾਵੇ ਤਾਂ ਜਿਹੜੀਆਂ ਤਿੰਨ ਕੰਟਰੀਜ਼ ਮੇਨ ਸੀਗੀਆਂ, USA, UK ਤੇ ਕੈਨੇਡਾ ਤੇ ਆਸਟ੍ਰੇਲੀਆ, ਇਹ ਜਿਹੜੀਆਂ ਚਾਰ ਕੰਟਰੀਆਂ ਨੇ, ਇਹਦੇ ਵਿੱਚ ਨਾ ਕਾਫੀ ਜ਼ਿਆਦਾ ਇੰਡੀਅਨ ਜਿਹੜਾ ਮੌਜੂਦ ਤੁਸੀਂ ਦੇਖ ਸਕਦੇ ਹੋ। ਪਰ ਦੇਖਿਆ ਜਾਵੇ ਤਾਂ ਇਸ ਟਾਈਮ ਸਾਰਿਆਂ ਨੇ ਇਹ ਗੱਲ ਕਹਿ ਦਿੱਤੀ ਹੋਈ ਹੈ ਕਿ ਲੋ ਵੇਜ ਵਰਕਰਸ ਨੂੰ ਹੀ ਉਹ ਮਤਲਬ ਜਿਹੜੇ ਮਤਲਬ ਕੰਟਰੀ ਦੇ ਵਿੱਚ ਰੈਜ਼ੀਡੈਂਟ ਨਹੀਂ ਦੇਣਗੇ। ਤਾਂ ਤੁਹਾਡੇ ਹਿਸਾਬ ਨਾਲ ਐਮਬੈਸੀਜ਼ ਕੀ ਕਰ ਰਹੀਆਂ ਉੱਥੇ ਫਿਰ ਜੇਕਰ ਇਹ ਸਭ ਰੂਲਸ ਆ ਜਾਣ?
ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਿਹੜਾ ਇਹ ਰੂਲ ਤੁਸੀਂ ਕਹਿ ਰਹੇ ਹੋ, ਇਹ ਸਿਰਫ ਕੈਨੇਡਾ ਦੇ ਵਿੱਚ ਆਇਆ। ਅਦਰਵਾਈਜ਼ ਜੇ ਤੁਸੀਂ USA ਦੀ ਗੱਲ ਕਰੋ ਤਾਂ US ਦਾ ਸਟੱਡੀ ਵੀਜ਼ਾ ਦਾ ਸਕਸੈਸ ਰੇਸ਼ੋ 2024 ਦੇ ਵਿੱਚ ਬਹੁਤ ਅੱਛਾ ਹੈ। 2024 ਦੇ ਵਿੱਚ 80 to 90% students the study visa ਆ ਰਿਹਾ, ਜੇਕਰ ਉਹਦੀ ਐਲੀਜੀਬਿਲਿਟੀ ਬਣਦੀ ਹੈ। ਹਾਂ, ਕੈਨੇਡਾ ਨੇ ਇਹਦੇ 'ਚ ਸਟੂਡੈਂਟ ਦਾ ਕੋਈ ਕੰਸਰਨ ਨਹੀਂ ਹੈ। ਕੈਨੇਡਾ ਨੇ ਸਿਰਫ ਇਹ ਕਿਹਾ ਕਿ ਉਹਨਾਂ ਨੂੰ ਜਿਹੜੇ ਸਕਿੱਲ ਕੈਟਾਗਰੀ ਵਰਕਰਸ ਨੇ ਹਜੇ ਨਹੀਂ ਚਾਹੀਦੇ, ਬਟ ਸਟੂਡੈਂਟ ਵੀਜ਼ਾ ਲੱਗ ਰਿਹਾ। ਜਿਹੜਾ ਬੱਚਾ ਪੋਸਟ ਗ੍ਰੈਜੂਏਸ਼ਨ ਲਈ ਜਾ ਰਿਹਾ, ਉਹਨੂੰ ਪੋਸਟ ਸਟੱਡੀ ਵਰਕ ਪਰਮਿਟ ਵੀ ਮਿਲ ਰਿਹਾ। ਜਿਹੜਾ ਗ੍ਰੈਜੂਏਸ਼ਨ ਲਈ ਜਾ ਰਿਹਾ, ਬੈਚਲਰ ਕਰਨ ਜਾ ਰਿਹਾ, ਉਹਨੂੰ ਵੀ ਪੋਸਟ ਸਟੱਡੀ ਵਰਕ ਪਰਮਿਟ ਜਿਹੜਾ ਮਿਲੇਗਾ। ਜੇਕਰ ਯੂਕੇ ਦੀ ਗੱਲ ਕਰੀਏ ਤਾਂ ਉਹਨੇ ਜ਼ਰੂਰ ਇਸ ਤਰ੍ਹਾਂ ਕੀਤਾ ਕਿ ਜਿਹੜਾ ਸਪਾਊਸ ਹੈ, ਉਹ ਕੁਝ ਕੋਰਸਿਸ ਨੇ, ਜਿਵੇਂ ਮਾਸਟਰਸ ਹੋ ਗਿਆ, PhD ਹੋ ਗਿਆ, ਹੈਲਥ ਕੇਅਰ ਦੀ ਮਾਸਟਰਸ ਹੋ ਗਈ, ਕੁਝ ਖਾਸ ਜਿਹੜੇ ਕੋਰਸਿਸ ਨੇ ਉਹਨਾਂ ਦੇ ਵਿੱਚ ਹੀ ਜਾ ਪਾਏਗਾ, ਹੈ ਨਾ? ਔਰ ਫੋਰਥ ਕੰਟਰੀ ਤੁਸੀਂ ਆਸਟ੍ਰੇਲੀਆ ਕਿਹਾ ਸੀ। ਆਸਟ੍ਰੇਲੀਆ ਦੇ ਵਿੱਚ ਵੀ ਉਹੀ ਕੰਟਰੀ ਦੇ ਵਿੱਚ ਸਟੂਡੈਂਟਸ ਨੂੰ ਜਾਣਾ ਚਾਹੀਦਾ ਜਿੱਥੇ ਕਿ ਉਹਨੂੰ ਸਟੱਡੀ ਤੋਂ ਬਾਅਦ ਉਹਨਾਂ ਦੀ ਡਿਮਾਂਡਡ ਲਿਸਟ ਦੇ ਵਿੱਚ ਆਵੇ ਅਤੇ ਉਹਨੂੰ ਅੱਗੇ ਵਰਕ ਪਰਮਿਟ ਮਿਲ ਸਕੇ।
Ma'am, as an visa expert, ਮੈਂ ਜਿਵੇਂ ਕਿ ਤੁਹਾਨੂੰ ਦੇਖ ਸਕਦੀ, ਤੁਸੀਂ ਆਲਮੋਸਟ ਪਤਾ ਨਹੀਂ ਕਿੰਨੇ ਹੀ ਵੀਜ਼ਾਸ ਲਗਵਾ ਚੁੱਕੇ ਹੋ, ਕਿੰਨੇ ਹੀ ਤੁਹਾਡੇ ਕੋਲ ਫਰੈਸ਼ ਪਾਸਪੋਰਟਸ ਆ ਚੁੱਕੇ ਨੇ, ਕਿੰਨੇ ਹੀ ਬੱਚੇ ਇਸ ਟਾਈਮ ਤੁਹਾਡੇ ਕਰਕੇ ਸਿਰਫ ਬਾਹਰ ਬੈਠੇ ਨੇ। ਤਾਂ ਤੁਹਾਡੇ ਹਿਸਾਬ ਨਾਲ ਜਿਹੜੇ ਹੁਣ ਕੰਟਰੀਜ਼ ਕਰਕੇ ਕਾਫੀ ਜ਼ਿਆਦਾ ਬੱਚੇ ਵੀ ਸਟ੍ਰੈਸ ਨੇ, ਸਿਰਫ ਸਪਾਊਸ ਹੀ ਨਹੀਂ ਬਲਕਿ ਫੈਮਿਲੀਜ਼ ਤੱਕ ਕਾਫੀ ਜ਼ਿਆਦਾ ਸਟ੍ਰੈਸਡ ਆਊਟ ਨੇ, ਤਾਂ ਤੁਹਾਡੇ ਹਿਸਾਬ ਨਾਲ ਹੋਰ ਕਿਹੜੀ ਕਿਹੜੀ ਕੰਟਰੀਜ਼ ਨੇ ਜਿੱਥੇ ਬੱਚੇ ਜਾ ਕੇ ਸੈਟਲ ਹੋ ਸਕਦੇ ਨੇ, ਪੜ੍ਹ ਸਕਦੇ ਨੇ ਤੇ ਆਪਣਾ ਕੰਮਕਾਰ ਵੀ ਕਰ ਸਕਦੇ ਨੇ?
ਜਿਸ ਤਰ੍ਹਾਂ ਤੁਸੀਂ ਨਾਮ ਲਿਆ ਚਾਰ ਕੰਟਰੀਜ਼ ਦਾ, ਮੈਂ ਵੀ ਤੁਹਾਨੂੰ ਸਿਰਫ ਚਾਰ ਕੰਟਰੀਜ਼ ਹੀ ਦੱਸੂੰਗੀ ਅਤੇ ਉਹ ਚਾਰ ਦੇ ਵਿੱਚ ਕਈ ਕੰਟਰੀ ਕਲੱਬ ਹੋ ਜਾਂਦੇ ਆ ਜਿਨ੍ਹਾਂ ਦੇ ਵਿੱਚ ਇਸ ਟਾਈਮ ਵੀਜ਼ਾ ਸਕਸੈਸ ਰੇਸ਼ੋ ਬਹੁਤ ਹੈ। ਫਸਟ ਹੈ ਮੋਸਕੋ, ਰਸ਼ੀਆ ਦੇ ਵਿੱਚ ਅਸੀਂ ਸਟੂਡੈਂਟਸ ਨੂੰ ਭੇਜ ਰਹੇ ਹਾਂ। ਇਹਦਾ ਬਜਟ ਲੋ ਹੋਣ ਦੇ ਕਰਕੇ, ਜਿਵੇਂ ਤੁਸੀਂ ਕਹਿ ਰਹੇ ਹੋ ਸਪਾਊਸ ਨੇ ਜਾਣਾ ਹੁੰਦਾ ਹੈ ਨਾ, ਅਤੇ ਹਸਬੈਂਡ ਵਾਈਫ ਇਕੱਠੇ ਵੀ ਜਾ ਰਹੇ। ਅੱਜ ਵੀ ਸਾਡੀ ਮਤਲਬ ਚਾਰ ਕੱਪਲ ਦੀ ਇਕੱਠੀ ਫਲਾਈਟ ਸੀਗੀ। ਉਸ ਤੋਂ ਬਾਅਦ ਆ ਜਾਂਦਾ ਮੋਰੀਸ਼ੀਅਸ ਲੋ ਬਜਟ ਦੇ ਲਈ, then ਆ ਜਾਂਦਾ ਸਾਈਪਰਸ, ਜਿਹਦੇ ਸਿਰਫ ਫੋਰ ਬੈਂਡਸ ਹੀ ਨੇ। ਫੋਰਥ ਆ ਜਾਂਦਾ ਸ਼ੈਨੇਗਨ, ਹੈ ਨਾ? Schengen is a, you can say, cluster of 29 countries. ਤਾਂ ਇਹਦੇ ਵਿੱਚ ਫਿਨਲੈਂਡ ਹੈ, ਡੈਨਮਾਰਕ ਹੈ, ਸਪੇਨ ਹੈ, ਫਰਾਂਸ ਹੈ, ਮਾਲਟਾ ਹੈ, ਸਵਿਟਜ਼ਰਲੈਂਡ ਹੈ ਨਾ, ਕਾਫੀ ਕੰਟਰੀਜ਼ ਨੇ, ਇਟਲੀ ਹੈ। ਤਾਂ ਇਹਨਾਂ ਕੰਟਰੀਜ਼ ਦਾ ਸਟੱਡੀ ਵੀਜ਼ਾ ਜਿਹੜਾ ਇਸ ਟਾਈਮ ਅੱਛਾ ਸਕਸੈਸ ਰੇਸ਼ੋ ਹੈ ਤੇ ਬਹੁਤ ਸਾਰੇ ਜਿਹੜੇ ਸਟੂਡੈਂਟਸ ਨੇ ਜਾਂ ਪੇਰੈਂਟਸ ਨੇ, ਉਹਨਾਂ ਦਾ ਮਾਈਂਡ ਕਨਵਰਟ ਹੋ ਚੁੱਕਿਆ। ਹੁਣ ਉਹਨਾਂ ਨੂੰ ਲੱਗਦਾ ਕਿ ਹਾਂ ਠੀਕ ਹੈ, ਅਗਰ ਇੱਕ ਕੰਟਰੀ ਨੇ ਡੋਰ ਕਲੋਜ਼ ਕਰਤੇ ਆ ਤਾਂ ਹੁਣ ਅਸੀਂ ਦੂਸਰੇ ਕੰਟਰੀਜ਼ ਦੇ ਵਿੱਚ ਚਲੇ ਜਾਈਏ।
ਬਟ ਮੈਮ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈ ਤੇ ਪੈਰੈਂਟਸ ਦੇ ਵਿੱਚ ਵੀ ਨਾ ਇਸ ਚੀਜ਼ ਦਾ ਬਹੁਤ ਜ਼ਿਆਦਾ ਫੀਅਰ ਆਫ ਫੈਕਟਰ ਆ ਚੁੱਕਿਆ ਹੈ ਕਿ ਹੋ ਸਕਦਾ ਹੈ ਜੇਕਰ ਉਹ ਇਸ ਟਾਈਮ ਇਨਵੈਸਟਮੈਂਟ ਕਰ ਦੇਣ, ਕਿਉਂਕਿ ਮਾਰਕੀਟ ਦੇ ਵਿੱਚ ਬਹੁਤ ਫਰਾਡ ਘੁੰਮਦੇ ਪਏ ਨੇ ਇਸ ਟਾਈਮ। ਜਿੱਦਾਂ ਕਿ ਤੁਸੀਂ ਮੈਨੂੰ ਚਾਰ ਕੰਟਰੀਜ਼ ਗਿਣਾਈਆਂ, ਸਭ ਤੋਂ ਪਹਿਲਾਂ ਤਾਂ ਮੈਮ ਮੈਂ ਉਹ ਕੰਟਰੀਜ਼ ਦੇ ਬਾਰੇ ਜਾਣਨਾ ਚਾਹੂੰਗੀ ਕਿ ਕਿਸ ਤਰੀਕੇ ਨਾਲ ਤੁਸੀਂ ਐਜ਼ ਐਨ ਵੀਜ਼ਾ ਐਕਸਪਰਟ ਬੱਚਿਆਂ ਨੂੰ ਪ੍ਰੈਫਰੈਂਸ ਦੋਗੇ ਕਿ ਕਿਸ ਤਰੀਕੇ ਨਾਲ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ। ਮੈਂ ਬਿਲਕੁਲ ਜਾਣਨਾ ਚਾਹੂੰਗੀ ਮੈਮ ਤੁਹਾਡੇ ਤੋਂ।
Thank you. ਇਸ ਤਰ੍ਹਾਂ ਹਰ ਕੰਟਰੀ ਦਾ ਇੱਕ ਆਪਣਾ ਬਜਟ ਹੈ, ਹੈ ਨਾ? Let's start from the Moscow. ਜਿਵੇਂ ਮੋਸਕੋ ਹੈ, ਅਸੀਂ ਉੱਥੇ ਬੱਚੇ ਨੂੰ ਰਸ਼ੀਅਨ ਲੈਂਗੁਏਜ ਕੋਰਸ ਕਰਨ ਭੇਜਦੇ ਹਾਂ। ਇੱਥੋਂ ਬੱਚੇ ਦਾ 1 ਈਅਰ ਦਾ ਵੀਜ਼ਾ ਹੁੰਦਾ, ਉਸ ਤੋਂ ਬਾਅਦ ਉਹ A1 A2 level ਕਰਦਾ, then ਉਹ B1 B2 C1 ਦੇ ਲਈ ਆਪਣਾ ਵੀਜ਼ਾ ਐਕਸਟੈਂਡ ਕਰਾ ਦਿੰਦਾ। ਉਹਦੇ ਵਿੱਚ ਉੱਥੇ ਕੀ ਹੈ ਕਿ ਵੀਕ ਦੇ ਵਿੱਚ ਸਿਰਫ 2 ਡੇਜ਼ 2-2 ਆਵਰਸ ਦੀ ਕਲਾਸ ਹੈ, 5 ਡੇਜ਼ ਉਹ ਕੰਮ ਕਰ ਸਕਦਾ। ਉੱਥੇ ਜਾਣ ਦਾ ਬੱਚੇ ਨੂੰ ਬੈਨੀਫਿਟ ਇਹ ਹੈ ਕਿ ਜਦੋਂ ਉਹ ਲੈਂਗੁਏਜ ਸਿੱਖ ਲੈਂਦਾ ਤਾਂ ਉਹਨੂੰ ਅੱਛੀਆਂ ਜੋਬਸ ਜਿਹੜੀਆਂ ਨੇ ਉਹ ਮਿਲ ਜਾਂਦੀਆਂ ਨੇ। ਔਰ ਮੈਂ ਤੁਹਾਨੂੰ ਕੁਛ ਕੀ ਫੀਚਰਸ ਦੱਸੂੰਗੀ ਕਿ ਬੱਚੇ ਕਿਉਂ ਮੋਸਕੋ ਜਾ ਰਹੇ ਨੇ। ਇਸ ਟਾਈਮ ਸਾਡੇ ਕੋਲੋਂ ਬਹੁਤ ਸਟੂਡੈਂਟ ਜਾ ਚੁੱਕੇ ਆ, B2B agents ਵੀ ਸਾਡੇ ਨਾਲ ਕਾਫੀ ਕੰਮ ਕਰ ਰਹੇ ਨੇ। ਇਹਦੇ ਰੀਜ਼ਨ ਹੈ ਕਿ ਸਭ ਤੋਂ ਪਹਿਲਾਂ ਤਾਂ ਇਹ ਕਿ ਜਿਹਦੀ ਰਿਫਿਊਜ਼ਲ ਆ ਚੁੱਕੀ ਹੈ, ਉਹ ਕਹਿੰਦਾ ਜੀ ਮੈਂ ਹੁਣ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਦੇਣੇ ਆ, ਹੈ ਨਾ? ਤਾਂ ਅਸੀਂ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲੈ ਰਹੇ ਹਾਂ, ਸੌਰੀ ਲੈ ਰਹੇ ਹਾਂ। ਉਸ ਤੋਂ ਬਾਅਦ ਇਹ ਆ ਜਾਂਦਾ ਕਿ ਉਹ ਕਹਿੰਦਾ, ਬੱਚਾ ਕਹਿੰਦਾ ਮੈਂ ILETS ਨਹੀਂ ਕਰਨੀ, ਮੇਰੀ ILETS ਐਕਸਪਾਇਰ ਹੋ ਗਈ, ਹੁਣ ਮੈਂ ਕਰਨਾ ਨਹੀਂ ਚਾਹੁੰਦਾ। ਇਹਦੇ ਵਿੱਚ ILETS ਦੀ ਜ਼ਰੂਰਤ ਵੀ ਨਹੀਂ ਹੈ। ਥਰਡ ਆ ਜਾਂਦਾ ਕਿ ਮੈਂ 10th ਜਾਂ 12th ਕੀਤੀ ਹੈ, ਮੇਰਾ ਗੈਪ ਬਹੁਤ ਹੋ ਗਿਆ। ਇਹਦੇ 'ਚ ਗੈਪ ਵੀ ਅਸੈਪਟਡ ਹੈ ਔਰ 10th ਪਾਸ ਬੱਚਾ ਵੀ ਜਾ ਸਕਦਾ। Then ਆ ਜਾਂਦਾ ਜੀ ਓਲਡ ਫੰਡ ਮੇਰੇ ਕੋਲੋਂ ਹੈ ਨਹੀਂ ਗੇ, ਪੈਸਾ ਸੀਗਾ ਕੁਛ ਰਿਫਿਊਜ਼ਲ 'ਤੇ ਲੱਗ ਗਿਆ ਜਾਂ ਹੁਣ ਮੇਰੇ ਕੋਲੋਂ ਪੁਰਾਣੇ ਫੰਡਸ ਨਹੀਂ ਹੈ, ਤਾਂ ਇਹਦੇ ਵਿੱਚ ਓਲਡ ਫੰਡ ਵੀ ਨਹੀਂ ਚਾਹੀਦੇ ਅਤੇ ਬਹੁਤ ਹੀ ਘੱਟ 3 ਤੋਂ 4 ਲੱਖ ਦੇ ਬਜਟ 'ਚ ਬੱਚਾ ਪਹੁੰਚ ਜਾਂਦਾ। ਇੰਨੇ ਪੈਸੇ ਤਾਂ ਉਹ ਜਾ ਕੇ 5-6 ਮਹੀਨੇ ਦੇ ਵਿੱਚ ਅਰਨ ਵੀ ਕਰ ਲੈਂਦਾ। ਤਾਂ ਇਸ ਕਰਕੇ ਇਸ ਟਾਈਮ ਜਿਨ੍ਹਾਂ ਦਾ ਲੋ ਬਜਟ ਹੈ, ਜਿਹੜਾ ਬੱਚਾ 10th ਪਾਸ ਹੈ, ਹੈ ਨਾ, ਗੈਪ ਜ਼ਿਆਦਾ, ਉਹਦੀ ਪ੍ਰੈਫਰੈਂਸ ਜਿਹੜੀ ਹੈ ਮੋਰੇਸ਼ੀਆ, ਸੋਰੀ ਮੋਸਕੋ ਹੈ, ਹੈ ਨਾ? ਉਸ ਤੋਂ ਬਾਅਦ ਮੋਰੇਸ਼ੀਅਸ ਆ ਜਾਂਦਾ, ਜਿਹਦਾ ਇਸ ਤੋਂ ਵੀ ਘੱਟ ਬਜਟ ਹੈ, 2 ਤੋਂ 3 ਲੱਖ ਦਾ।
ਮੈਮ, ਪਰ ਜਿਸ ਤਰੀਕੇ ਨਾਲ ਤੁਸੀਂ 2 ਤੋਂ 3 ਲੱਖ ਰੁਪਏ ਦਾ ਬਜਟ ਕਹਿ ਰਹੇ ਹੋ, ਤਾਂ ਕੈਨੇਡਾ ਦੇ ਆਪਾਂ ਕੰਪੈਰੀਜ਼ਨ ਹੁਣ ਕੈਨੇਡਾ ਦੇ ਨਾਲ ਹੀ ਕਰਾਂਗੇ, ਕਿਉਂਕਿ ਕੈਨੇਡਾ ਇਸ ਟਾਈਮ ਬਹੁਤ ਹੌਟ ਚੱਲ ਰਿਹਾ, ਹੌਟ ਪਿਕਸ ਦੇ ਵਿੱਚ ਹੈ ਉਹ। ਤੇ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਉੱਥੇ ਦੇ ਬੱਚਿਆਂ ਦੀ, ਤਾਂ ਉਹ ਕੈਨੇਡਾ ਦੇ ਵੱਲੋਂ, ਕੈਨੇਡੀਅਨ ਗਵਰਨਮੈਂਟ ਦੇ ਵੱਲੋਂ ਇਹ ਚੀਜ਼ ਕਹੀ ਗਈ ਹੈ ਕਿ ਹੁਣ ਜਿਹੜੇ ਇੱਥੇ ਬੱਚੇ ਨੇ ਉਹ ਪੜ੍ਹਾਈ ਕਰਨ ਆ ਰਹੇ, ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਕੋਰਸ ਕੰਪਲੀਟ ਹੋ ਜਾਂਦਾ, ਉਹਨਾਂ ਨੂੰ ਵਾਪਸ ਇੰਡੀਆ ਆਉਣਾ ਹੀ ਪਏਗਾ, ਕਿਉਂਕਿ ਉਹਨਾਂ ਕੋਲ ਹੋਰ ਕੋਈ ਫਰਦਰ ਆਪਸ਼ਨ ਨਹੀਂ ਹੈ। ਤਾਂ ਜਿੱਦਾਂ ਤੁਸੀਂ ਮੈਨੂੰ ਦੱਸਿਆ ਕਿ ਤੁਹਾਡੇ ਕੋਲ ਜਿਹੜੀਆਂ ਤਿੰਨ ਤੁਸੀਂ ਕੰਟਰੀਜ਼ ਮੈਨੂੰ ਦੱਸੀਆਂ, Moscow, even Cyprus, even Schengen countries ਜਿਹੜੀਆਂ ਵੀ ਤੁਸੀਂ ਮੈਨੂੰ ਦੱਸੀਆਂ, ਮੈਮ, ਜੇਕਰ ਬੱਚਾ ਤੁਸੀਂ ਜਿੱਦਾਂ 3 ਲੱਖ ਦੇ ਵਿੱਚ ਬਾਹਰ ਭੇਜ ਰਹੇ ਹੋ, ਤਾਂ ਕੀ ਮਤਲਬ ਉਹ ਫਿਰ ਉਹ ਵਾਪਸ ਆਏਗਾ, ਜਿਸ ਤਰੀਕੇ ਨਾਲ ਕੈਨੇਡਾ ਕਰ ਰਹੀ ਹੈ? ਕੀ ਉੱਥੇ ਦੀ ਗਵਰਨਮੈਂਟ ਵੀ ਇਦਾਂ ਦੇ ਰੂਲਸ ਲੈ ਕੇ ਆ ਸਕਦੀ ਹੈ?
ਨਹੀਂ ਨਹੀਂ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈ। ਉੱਥੇ ਕੀ ਹੈ ਕਿ ਬੱਚੇ ਦਾ ਵੀਜ਼ਾ ਐਕਸਟੈਂਡ ਹੁੰਦਾ ਹੈ, ਹੈ ਨਾ? ਸਟੱਡੀ ਦੇ ਵਿੱਚ ਬੱਚਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਉਹ ਲੈਂਗੁਏਜ ਕੋਰਸ ਦੀ ਅਪਡੇਸ਼ਨ ਦੇ ਲਈ ਆਪਣਾ ਵੀਜ਼ਾ ਐਕਸਟੈਂਡ ਕਰਾ ਸਕਦਾ।
ਜੀ।
ਸੈਕਿੰਡ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਮਰੇਸ਼ੀਅਸ, ਉੱਥੇ ਅਸੀਂ ਜ਼ਿਆਦਾ ਹੋਸਪਿਟੈਲਿਟੀ ਲਈ ਭੇਜਦੇ ਹਾਂ। ਉੱਥੇ ਜਿਹੜਾ ਬੱਚਾ ਹੈ ਆਪਣਾ ਵੀਜ਼ਾ ਅੱਗੇ ਉਹਨੂੰ ਜੋਬਸ ਵੀ ਮਿਲ ਜਾਂਦੀਆਂ ਨੇ, ਹੈ ਨਾ। ਥਰਡ ਆ ਜਾਂਦਾ ਸਾਈਪਰਸ। ਸਾਈਪਰਸ ਜਿਹੜਾ ਉਹ ਵੀ ਸਾਈਪਰਸ ਯੂਰਪ ਦਾ ਹੀ ਪਾਰਟ ਹੈ। ਉਹਦੇ ਵਿੱਚ ਜਿਹਦੇ ਓਵਰਆਲ 4 ਬੈਂਡਸ ਹੈ, 5 ਤੋਂ 5.5 ਲੱਖ ਦਾ ਬਜਟ ਹੈ, ਉਹ ਬੱਚਾ ਸਾਈਪਰਸ ਵੀ ਜਾ ਰਿਹਾ ਹੈ ਨਾ। ਉੱਥੇ ਵੀ ਬੱਚੇ ਨੂੰ ਸਟੱਡੀ ਤੋਂ ਬਾਅਦ ਵਰਕ ਪਰਮਿਟ ਮਿਲਦਾ। Then ਸਾਰੇ ਸ਼ੈਨਗਨ ਕੰਟਰੀਜ਼ ਦਾ ਰੂਲ ਹੈ ਕਿ ਸਟੱਡੀ ਹੋਏਗੀ, ਉਸ ਤੋਂ ਬਾਅਦ 2 ਇਅਰਸ ਦਾ ਉਹਨੂੰ ਵਰਕ ਪਰਮਿਟ ਮਿਲੇਗਾ। ਅਤੇ ਜੇਕਰ ਉੱਥੇ ਦੀ ਲੈਂਗੁਏਜ ਸਿੱਖ ਲੈਂਦੇ ਆ, ਹੈ ਨਾ, ਉੱਥੇ ਦੀ ਜੋ ਵੀ ਇੱਕ ਕੰਟਰੀ ਦੀਆਂ ਕੰਡੀਸ਼ਨਸ ਨੇ ਕਿ ਹਾਂ ਇਹ ਸਭ ਕੁਝ ਹੋਣ ਤੋਂ ਬਾਅਦ ਉਹਨੂੰ ਵਰਕ ਪਰਮਿਟ ਤੋਂ ਬਾਅਦ PR ਮਿਲੇਗੀ, ਤਾਂ ਉਹ ਵੀ ਜਿਹੜੇ ਬੱਚੇ ਆ ਉੱਥੇ ਲੈ ਰਹੇ ਆ।
ਮੈਮ, ਜਿੱਦਾਂ ਪੇ ਸਕੇਲ ਹੁੰਦਾ ਇੱਕ ਤਰੀਕੇ ਨਾਲ ਕਿ ਅਸੀਂ ਇੰਨੇ ਦੇਵਾਂਗੇ, ਜਿੱਦਾਂ ਯੂਰਪ ਕੰਟਰੀਜ਼ ਨੇ, ਉਹਨਾਂ ਦਾ ਜਿਹੜਾ ਪੇ ਸਕੇਲ ਹੈ, ਉਹਨਾਂ ਦਾ ਬਹੁਤ ਡਿਪੈਂਡ ਕਰਦਾ ਸਕੇਲਿੰਗ ਵਰਕਸ ਦੇ ਉੱਤੇ। ਜਿੱਦਾਂ ਕਿ ਤੁਸੀਂ ਮੈਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਕਿ ਹੁਣ ਡੋਮੈਸਟਿਕ ਐਡਮਿਸ਼ਨਸ ਹੀ ਲਿੱਤੀਆਂ ਜਾ ਰਹੀਆਂ ਨੇ, ਉਸ ਤੋਂ ਇਲਾਵਾ ਕੋਈ ਵੀ ਐਡਮਿਸ਼ਨਸ ਅਜੇ ਨਹੀਂ ਲਿੱਤੀਆਂ ਜਾ ਰਹੀਆਂ ਕਿਸੇ ਵੀ ਕੰਟਰੀ ਵੱਲੋਂ। ਤਾਂ ਤੁਹਾਡੇ ਹਿਸਾਬ ਨਾਲ ਜੇਕਰ ਬੱਚਾ ਸਿਰਫ 90 ਯੂਰੋ ਕਮਾ ਰਿਹਾ ਹੈ, ਤਾਂ ਉਹ ਕੀ ਖਰਚੇਗਾ ਤੇ ਕੀ ਉਹ ਆਪਣੀ ਸੇਵ ਕਰੇਗਾ ਤੇ ਉਹ ਕੀ ਕੀ ਹੈ?
ਮੈਮ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਤੁਹਾਨੂੰ ਇਹ ਨਹੀਂ ਕਿਹਾ ਕਿ ਡੋਮੈਸਟਿਕ ਐਡਮਿਸ਼ਨਸ ਹੋ ਰਹੀਆਂ, ਇੰਟਰਨੈਸ਼ਨਲ ਬੱਚੇ ਜਾ ਰਹੇ ਆ ਅਤੇ 90 ਯੂਰੋਜ਼ ਤਾਂ ਬੱਚਾ ਇੱਕ ਦਿਨ 'ਚ ਕਮਾ ਲੈਂਦਾ। ਜੇਕਰ ਸ਼ੈਨਗਨ ਦੀ ਗੱਲ ਕਰੀਏ ਤਾਂ ਮਿਨੀਮਮ ਵੇਜਿਸ ਉੱਥੇ 14 ਯੂਰੋ ਪਰ ਐਵਰ ਹੈਗੇ ਆ, ਅਤੇ ਤੁਹਾਨੂੰ ਤਾਂ ਇਹ ਤਾਂ ਲੱਗਦਾ ਨਹੀਂ ਕਿ ਬੱਚਾ ਪੂਰੇ ਮਹੀਨੇ ਦੇ ਵਿੱਚ 7-8 ਘੰਟੇ ਹੀ ਕੰਮ ਕਰੇਗਾ, ਹੈ ਨਾ। ਉਹਨੂੰ 25 ਆਵਰਸ ਵੀਕਲੀ ਅਲਾਊਡ ਹੈ। ਜੇ ਆਪਾਂ ਉਹਨੂੰ 14 ਯੂਰੋ ਦੇ ਨਾਲ ਵੀ 25 ਨੂੰ ਮਲਟੀਪਲਾਈ ਕਰੀਏ ਤਾਂ ਤਾਂ ਵੀ ਉਹਦੀ ਅਰਨਿੰਗ ਹੈਂਡਸਮ ਹੋ ਜਾਂਦੀ ਹੈ, ਹੈ ਨਾ। ਤਾਂ ਇਸ ਤਰ੍ਹਾਂ ਦਾ ਕੁਛ ਨਹੀਂ ਹੈ।
ਜੀ।
ਇਹ ਨਾ ਸਭ ਲੋਕਾਂ ਦੇ ਮਨ ਦੇ ਵਿੱਚ ਇੱਕ ਆ ਗਿਆ ਕਿ ਕੈਨੇਡਾ ਇਸ ਤਰ੍ਹਾਂ ਹੋ ਗਿਆ ਜਾਂ ਕੁਛ ਹੋ ਗਿਆ।
ਹੂੰ
ਕੈਨੇਡਾ ਵੀ ਅੱਜ ਵੀ ਸਟੂਡੈਂਟਸ ਜਾ ਰਹੇ ਹੈ, ਹੈ ਨਾ।
ਹੂੰ
ਕੁਛ ਲੋਕ ਜਿਹੜੇ ਆ ਉਹ ਰਿਊਮਰਸ 'ਤੇ ਜਾਂ ਇਹ ਨਿਊਜ਼ 'ਤੇ ਜ਼ਿਆਦਾ ਟਰਸਟ ਕਰਦੇ ਆ, ਫੋਕਸ ਕਰਦੇ ਆ, ਹੈ ਨਾ।
ਫੋਕਸ ਹੀ ਕਰ ਲੈਂਦੇ।
ਤਾਂ ਉਹ ਆਪਾਂ ਜਿਵੇਂ ਕਿਹਾ ਜਾਂਦਾ ਕਿ all news are not true, all information on Google is never true, ਹੈ ਨਾ। ਕਈ ਵਾਰੀ ਹੁੰਦਾ ਹੁਣ ਆਪਣੇ ਇੰਡੀਆ ਦੇ ਵਿੱਚ, ਹੁਣ ਮੈਂ ਜਿੰਨੀ ਵਾਰੀ ਵੀ ਇੰਡੀਆ ਤੋਂ ਬਾਹਰ ਗਈ ਕਿਸੇ ਵੀ ਕੰਟਰੀ ਦੇ ਵਿੱਚ, ਹੈ ਨਾ, ਤਾਂ ਜਿਵੇਂ ਲੋਕ ਕਹਿੰਦੇ ਆ ਵੀ ਇੰਡੀਆ ਦੇ ਵਿੱਚ ਜੋਬਸ ਨਹੀਂ ਹੈਗੀਆਂ, ਜੋਬਸ ਇੰਡੀਆ 'ਚ ਵੀ ਹੈਗੀਆਂ, ਜੋਬ ਬਾਹਰ ਵੀ ਹੈਗੀਆਂ ਨੇ, ਹੈ ਨਾ। ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਉਹਨੂੰ ਕੰਮ ਮਿਲਦਾ, ਬਟ ਇਹ ਹੈ ਕਿ ਬਾਹਰ ਜਾ ਕੇ ਬੱਚੇ ਨੂੰ ਲੱਗਦਾ ਕਿ ਉਹ ਕੁਆਲਿਟੀ ਐਜੂਕੇਸ਼ਨ ਲਏਗਾ ਅਤੇ ਉਹਨੂੰ ਕੁਆਲਿਟੀ ਜੋਬਸ ਮਿਲਣਗੀਆਂ।
ਬਿਲਕੁਲ। ਮੈਮ, ਜਿਹੜੀ ਇਹ ਤਿੰਨ ਕੰਟਰੀਜ਼, ਚਾਰ ਕੰਟਰੀਜ਼ ਤੁਸੀਂ ਮੈਨੂੰ ਦੱਸੀਆਂ, ਇਹਦੇ ਲਈ ਐਲੀਜੀਬਿਲਿਟੀ ਕਿਸ ਤਰੀਕੇ ਨਾਲ ਹੈ?
ਇਹਨਾਂ ਦੀ ਐਲੀਜੀਬਿਲਿਟੀ ਜਿਹੜੀ ਹੈ ਉਹ ਅਲੱਗ-ਅਲੱਗ ਹੈ। ਜਿਵੇਂ ਮੈਂ ਤੁਹਾਨੂੰ ਮਾਸਕੋ ਲਈ ਦੱਸਿਆ ਤਾਂ 10th ਪਾਸ ਬੱਚਾ ਜਿਹੜਾ ਉਹ ਜਾ ਸਕਦਾ। 18 ਤੋਂ ਲੈ ਕੇ 35 ਇਅਰਸ ਤੱਕ ਦਾ, 36 ਈਅਰ ਤੱਕ ਦੀ ਏਜ ਤੱਕ ਦਾ ਬੱਚਾ ਉੱਥੇ ਜਾਂਦਾ ਹੈ ਨਾ। ਐਂਡ ਕੋਈ ਗੈਪ ਜਿਹੜਾ ਜਿੰਨਾ ਵੀ ਹੋਵੇ ਉਹ ਅਸੈਪਟਡ ਹੈ। And apart from that IELTS ਨਹੀਂ ਚਾਹੀਦਾ। Same is for the Mauritius also. Cyprus ਦੇ ਲਈ ਸਾਨੂੰ ਓਵਰਆਲ 4 ਬੈਂਡਸ ਚਾਹੀਦੇ ਜਾਂ PTE ਦੇ ਵਿੱਚ 45 ਸਕੋਰਸ ਚਾਹੀਦੇ ਆ। ਗੈਪ ਉੱਥੇ ਵੀ 7 ਟੂ 8 ਇਅਰਸ ਦਾ ਅਸੈਪਟਡ ਹੈ, ਹੈ ਨਾ। Then Schengen ਆ ਜਾਂਦਾ ਤਾਂ ਸ਼ੈਨਗਨ ਕੰਟਰੀਜ਼ ਵੀ ਵਿਦਆਊਟ IELTS ਹੈਗੀਆਂ ਨੇ। ਸ਼ੈਨਗਨ ਦੇ ਵਿੱਚ ਫਿਨਲੈਂਡ ਦੇ ਵਿੱਚ ਸਪਾਊਸ ਜਿਹੜਾ ਉਹ ਨਾਲ ਹੀ ਜਾਂਦਾ, ਫੰਡ ਵੀ ਬਹੁਤ ਘੱਟ ਚਾਹੀਦੇ ਹੈ। ਜਰਮਨੀ ਹੈ, ਉਹਦੇ ਵਿੱਚ ਬਲੋਕ ਅਕਾਊਂਟ ਚੱਲਦਾ, 6 ਮੰਥ ਦੀ ਫੀਸ ਦੇ ਨਾਲ ਬੱਚਾ ਜਾ ਰਿਹਾ।
ਜੇਕਰ ਆਪਾਂ ਸ਼ੈਨਗਨ ਦੀ ਗੱਲ ਕਰੀਏ ਤਾਂ every country has its own eligibility.
ਤੁਸੀਂ ਮੈਨੂੰ ਥੋੜੀ ਥੋੜੀ ਨਾ ਬਰੀਫਿੰਗ ਦੇ ਦਿਓ, ਬੇਸ਼ੱਕ ਇੰਨੀ ਜੀ, ਬਟ ਸਾਡੇ ਜਿਹੜੇ ਵਿਊਅਰਸ ਨੇ, ਹੋ ਸਕਦਾ ਹੈ ਇੰਨੀ ਜੀ ਬਰੀਫਿੰਗ ਉਹਨਾਂ ਲਈ ਬਹੁਤ ਜ਼ਿਆਦਾ ਹੈਲਪਫੁਲ ਹੋ ਜਾਏ। So please ma'am.
ਮੈਂ ਹਰ ਕੰਟਰੀ ਦੀ ਛੋਟੀ ਛੋਟੀ ਤੁਹਾਨੂੰ, ਹਾਂ, ਮਤਲਬ ਪੂਰਾ ਤਾਂ ਨਹੀਂ ਦੱਸ ਸਕਦੇ ਕਿਉਂਕਿ ਹਰ ਸਟੂਡੈਂਟ ਦਾ ਅਲੱਗ ਪ੍ਰੋਫਾਈਲ ਹੁੰਦਾ, ਪਰ ਜੇਕਰ ਸ਼ੈਨਗਨ ਕੰਟਰੀਜ਼ ਦੀ ਗੱਲ ਕਰੀਏ ਤਾਂ 5 ਟੂ 7 ਇਅਰਸ ਦਾ ਜਿਹੜਾ ਗੈਪ ਹੈ, ਉੱਥੇ ਅਸੈਪਟਡ ਹੁੰਦਾ।
Briefing.
ਬੱਚੇ ਦਾ ਗੈਪ ਜਿਹੜਾ ਉਹ ਬੱਚਾ ਜਸਟੀਫਾਈ ਕਰ ਸਕੇ, ਹੈ ਨਾ। ਸ਼ੈਨਗਨ ਦੇ ਵਿੱਚ ਫਿਨਲੈਂਡ ਦੇ ਲਈ 7 ਟੂ 8 ਲੱਖ ਦੇ ਫੰਡਸ ਚਾਹੀਦੇ ਆ, ਜਰਮਨੀ ਲਈ ਬਲੋਕ ਅਕਾਊਂਟ ਹੈ, ਇਟਲੀ ਲਈ ਵੀ 7 ਟੂ 8 ਲੱਖ ਦੇ ਫੰਡ ਚਾਹੀਦੇ ਆ। ਮੀਨਸ ਨਾਰਮਲ ਹਰ ਸ਼ੈਨਗਨ ਕੰਟਰੀ ਦੇ ਲਈ 7 ਟੂ 8 ਲੱਖ ਦੇ ਫੰਡਸ ਚਾਹੀਦੇ ਆ, ਗੈਪ ਤੁਹਾਡਾ ਜਸਟੀਫਾਈਡ ਹੋਣਾ ਚਾਹੀਦਾ ਹੈ ਨਾ। ਉਸ ਤੋਂ ਬਾਅਦ ਤੁਸੀਂ ਜਿਹੜੇ ਆ ਗ੍ਰੈਜੂਏਸ਼ਨ ਲਈ, ਪੋਸਟ ਗ੍ਰੈਜੂਏਸ਼ਨ ਲਈ ਜਾ ਸਕਦੇ ਹੋ। ਫਿਨਲੈਂਡ ਦੇ ਵਿੱਚ ਤੁਸੀਂ ਸਪਾਊਸ ਦੇ ਨਾਲ ਜਾ ਸਕਦੇ ਹੋ। ਜੇਕਰ ਆਪਾਂ ਸਾਈਪਰਸ ਦੀ ਗੱਲ ਕਰੀਏ ਤਾਂ ਸਾਈਪਰਸ ਦੇ ਵਿੱਚ ਇਹ ਹੈ ਕਿ ਓਵਰਆਲ 4 ਬੈਂਡ ਚਾਹੀਦੇ ਆ ਅਤੇ ਸਾਈਪਰਸ ਦੇ ਲਈ ਵੀ ਗੈਪ ਜਿਹੜਾ ਅਸੈਪਟਡ ਹੈ। ਬਟ ਦੋ ਇਸ ਟਾਈਮ 'ਤੇ ਜਿਹੜਾ ਜੈਕਪੋਟ ਚੱਲ ਰਿਹਾ, ਜਿੱਥੇ ਮੈਕਸੀਮਮ ਬੱਚਾ ਜਾ ਰਿਹਾ, ਕਿਉਂਕਿ ਉੱਥੇ ਜਿਸ ਤਰ੍ਹਾਂ ਸਟੂਡੈਂਟ ਸਾਡੇ ਕੋਲੋਂ ਆਉਂਦਾ ਕਿ ਮੇਰੇ ਕੋਲ ਤਾਂ ਆਇਲਸ ਵੀ ਨਹੀਂ ਹੈਗਾ, ਮੇਰੇ ਕੋਲ ਫੰਡ ਵੀ ਨਹੀਂ ਹੈਗੇ, ਮੇਰਾ ਗੈਪ ਵੀ ਬਹੁਤ ਜ਼ਿਆਦਾ, ਮੈਂ ਸਿਰਫ 10th ਕੀਤੀ ਹੋਈ ਹੈ ਅਤੇ ਪੰਜ ਛੇ ਰਿਫਿਊਜ਼ਲ ਤੋਂ ਬਾਅਦ ਹੁਣ ਮੈਂ 1 ਰੁਪਇਆ ਪਹਿਲਾਂ ਨਹੀਂ ਦੇਣਾ, ਅਤੇ ਉਹਨਾਂ ਨੂੰ ਫਿਰ ਅਸੀਂ ਮਰੇਸ਼ੀਅਸ ਐਂਡ ਮਾਸਕੋ ਸੁਜੈਸਟ ਕਰਦੇ ਹਾਂ। ਈਵਨ ਸਾਈਪਰਸ ਦੇ ਵਿੱਚ ਵੀ ਅਸੀਂ ਸਾਰੀ ਪੇਮੈਂਟ ਜਿਹੜੀ ਹੈ ਉਹ ਆਫਟਰ ਵੀਜ਼ਾ ਲੈਂਦੇ ਹਾਂ।
ਸੋ ਮੈਮ, ਜਿਹੜਾ ਤੁਸੀਂ ਬਾਹਰ ਬੋਰਡ ਲਾਇਆ ਉਹ ਬਿਲਕੁਲ ਸੱਚ ਹੈ ਕਿ ਹੁਣ ਬਿਨਾਂ ILETS ਤੁਸੀਂ ਵੀ ਆਪਣੇ ਸੁਪਨੇ ਸਾਕਾਰ ਕਰ ਸਕਦੇ ਹੋ, ਤੁਸੀਂ ਵੀ ਬਾਹਰ ਜਾ ਸਕਦੇ ਹੋ। ਮਤਲਬ ਇਹ ਤਾਂ ਜਿਹੜੀ ਤੁਸੀਂ ਲਾਈਨ ਉੱਥੇ ਲਿਖੀ ਹੈ, ਤੁਸੀਂ ਮੀਨ ਵੀ ਕਰ ਰਹੇ ਹੋ।
ਬਿਲਕੁਲ, ਅਸੀਂ ਇੱਕ ਇਹ ਵੀ ਬੋਰਡ ਲਾਇਆ, 4 ਲੱਖ ਲਾਓ ਤੇ ਲੱਖ ਰੁਪਇਆ ਮਹੀਨਾ ਕਮਾਓ।
ਬਿਲਕੁਲ
ਅਸੀਂ ਉਹਦੇ 'ਤੇ ਵੀ ਪੂਰੇ ਖਰੇ ਉਤਰੇ ਹਾਂ।
ਜੀ।
4 ਲੱਖ ਬੱਚੇ ਦਾ ਟੋਟਲ ਲੱਗਦਾ ਹੈ, ਮਤਲਬ ਪ੍ਰੋਪਰ 4 ਲੱਖ ਤੋਂ ਥੋੜ੍ਹਾ ਘੱਟ ਹੀ ਲੱਗਦਾ ਕਿ ਬੱਚਾ ਮਾਸਕੋ ਦੇ ਵਿੱਚ ਪਹੁੰਚ ਜਾਂਦਾ। ਅਤੇ ਮਤਲਬ ਕਾਫੀ ਸਟੂਡੈਂਟਸ ਨਾਲ ਗੱਲ ਹੋਈ ਹੈ, ਅੱਜ ਵੀ ਤਿੰਨ ਸਟੂਡੈਂਟਸ ਨਾਲ ਹੋਈ ਹੈ। ਮਿਨੀਮਮ ਉਹਨਾਂ ਨੂੰ 250 hours, sorry, 250 rupees per hour ਮਿਲਦੇ ਆ ਅਤੇ ਜੋ 10 ਘੰਟੇ ਵੀ ਕੰਮ ਕਰਦੇ ਆ ਤਾਂ 2500 ਰੂਬਲ ਪਰ ਡੇ ਹੋ ਗਿਆ।
ਜੀ ਜੀ ਜੀ
ਉਸ ਤੋਂ ਇਲਾਵਾ 200 ਰੂਬਲ ਉਹਨਾਂ ਨੂੰ ਟਿਪ ਮਿਲ ਜਾਂਦੀ ਹੈ, ਮੈਟਰੋ ਦਾ ਕਾਰਡ ਮਿਲਦਾ, ਥ੍ਰੀ ਟਾਈਮ ਦਾ ਫੂਡ ਮਿਲਦਾ। ਔਰ ਮੈਂ ਇੱਕ ਬਹੁਤ ਸਰਪ੍ਰਾਈਜ਼ ਗੱਲ ਸੀ ਕਿ ਕੱਲ੍ਹ ਮੈਨੂੰ ਇੱਕ ਸਟੂਡੈਂਟ ਦਾ ਫੋਨ ਆਇਆ, ਕਹਿੰਦਾ, "ਮੈਮ, ਮੈਂ 7000 ਰੂਬਲ ਪਰ ਆਵਰ ਕਮਾ ਰਿਹਾ।" ਹੁਣ it was also surprising for me ਕਿ ਅਸੀਂ ਤਾਂ ਬੱਚੇ ਨੂੰ 1 ਲੱਖ ਦਾ ਕਮਿਟ ਕਰ ਰਹੇ ਹਾਂ ਅਤੇ ਉਹ 2,10,000 ਰੁਪਇਆ ਕਮਾ ਰਿਹਾ। ਉਹ ਮੈਂ ਖੁਦ ਹੈਰਾਨ ਸੀ, ਕਹਿੰਦਾ, "ਮੈਂ 30 ਡੇਜ਼ ਕੰਮ ਕੀਤਾ ਅਤੇ ਮੈਂ 2,10,000 ਰੁਪਏ ਕਮਾਏ। ਮੈਂ ਕਿਸੇ ਐਮਾਜ਼ੋਨ, ਉੱਥੇ ਦੀ ਕੋਈ ਇਸ ਤਰ੍ਹਾਂ ਦੀ ਕੰਪਨੀ ਹੈ, ਉਹਦੇ ਵਿੱਚ ਉਹ ਕੁਛ ਕੋਡ ਵਗੈਰਾ ਸਕੈਨ ਕਰਦਾ ਜਾਂ ਉਹਦੀ ਇੰਨੀ ਅੱਛੀ ਇਨਕਮ ਹੋ ਰਹੀ ਹੈ।"
ਬਿਲਕੁਲ, ਕਾਫੀ ਬਿਲਕੁਲ।
ਤਾਂ ਮਤਲਬ 4 ਲੱਖ ਲਗਾ ਕੇ ਲੱਖ ਰੁਪਇਆ ਕਮਾਉਣਾ is not possible in any of the country, but it is possible in Moscow.
ਸੋ ਮਤਲਬ ਇਨ ਸ਼ਾਰਟ ਵਰਡਸ ਤੁਸੀਂ ਇਹ ਕਹਿਣਾ ਚਾਹੋਗੇ, ਜਿੱਦਾਂ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਕਿ ਲਾਹਾ ਚੁੱਕ ਲਓ ਪੰਜਾਬੀਓ, ਇਹ ਨਾ ਸਿਰਫ ਪੰਜਾਬੀਆਂ ਵਾਸਤੇ ਬਲਕਿ ਜਿੰਨੇ ਵੀ ਇੱਥੇ ਦੇ ਏਰੀਆਜ਼ ਨੇ, ਨਾ ਸਿਰਫ ਮਤਲਬ ਕਹਿ ਲਓ ਤੁਸੀਂ ਇੰਡੀਆ ਦੇ ਵਿੱਚ ਇਹ ਕਾਫੀ ਵਧੀਆ।
All over India, Nepal ਤੋਂ ਵੀ ਬੱਚੇ ਜਾ ਰਹੇ ਆ।
ਹਾਂ ਜੀ
ਮੈਂ ਰੀਸੈਂਟ ਕਰਨਾਟਕਾ 'ਚ ਅਸੀਂ ਮਾਸਕੋ ਸਟੇਟ ਲਿੰਗੁਇਸਟਿਕ ਯੂਨੀਵਰਸਿਟੀ ਬਾਰੇ ਲੋਕਾਂ ਨੂੰ ਦੱਸ ਕੇ ਆਇਆ ਤਾਂ ਉਹ ਵੀ ਬੜਾ ਖੁਸ਼ ਹੋਏ ਕਿ ਇੰਨੇ ਘੱਟ ਪੈਸੇ ਦੇ ਵਿੱਚ ਅਸੀਂ, ਹੈ ਨਾ, ਮਤਲਬ ਜਾ ਸਕਦੇ ਹਾਂ।
ਜੀ ਬਿਲਕੁਲ
ਸਾਡੇ ਕੋਲੋਂ ਤਮਿਲਨਾਡੂ ਤੋਂ ਐਂਡ ਉਸ ਤੋਂ ਇਲਾਵਾ ਬਿਹਾਰ, ਹਰ ਸਟੇਟ ਤੋਂ ਬੱਚਾ ਆ ਰਿਹਾ, ਕਿਉਂਕਿ ਬੱਚੇ ਨੂੰ ਲੱਗਦਾ ਕਿ ਇੰਨੇ ਘੱਟ ਦੇ ਵਿੱਚ ਤਾਂ ਬਿਜ਼ਨਸ ਵੀ ਨਹੀਂ ਹੋ ਸਕਦਾ, ਹੈ ਨਾ।
ਜੀ। ਜੀ। ਜੀ।
ਅਤੇ ਜਿਨ੍ਹਾਂ ਦਾ ਬਾਹਰ ਜਾਣ ਦਾ ਸੁਪਨਾ ਹੈ, ਬਜਟ ਘੱਟ ਹੈ, ਨਹੀਂ ਹੈਗਾ 20-25 ਲੱਖ ਰੁਪਇਆ, ਤਾਂ ਉਹ ਇਹ ਕੰਟਰੀ 'ਚ ਜਾ ਕੇ ਆਪਣਾ ਸੁਪਨਾ ਪੂਰਾ ਕਰ ਲੈਂਦੇ ਆ।
ਸੋ ਆਖਿਰ ਤੇ ਮੈਮ, ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗੀ ਕਿ ਜਿੱਦਾਂ ਹੁਣ ਆਪਾਂ ਨੂੰ ਸਾਰੇ ਵਿਊਅਰਸ ਦੇਖ ਰਹੇ ਨੇ ਤੇ ਇਹਦੇ ਵਿੱਚ ਹੋ ਸਕਦਾ ਕਿ ਕਾਫੀ ਜ਼ਿਆਦਾ ਯੂਥ ਵੀ ਹੋਵੇ। ਜਿਹੜਾ ਅੱਜ ਦਾ ਯੂਥ ਹੈ, ਉਹ ਤਾਂ ਚਾਹੁੰਦਾ ਹੀ ਹੈ ਕਿ ਸਾਡੇ ਘੱਟ ਪੈਸੇ ਲੱਗਣ ਤਾਂ ਅਸੀਂ ਬਾਹਰ ਜਾਈਏ, ਸਭ ਤੋਂ ਪਹਿਲਾਂ ਸਾਡੇ ਘਰ ਦੇ ਸਾਨੂੰ ਧੱਕਾ ਮਾਰਨ ਬਾਹਰ ਦਾ। ਤੇ ਤੁਹਾਡੇ ਹਿਸਾਬ ਨਾਲ ਤੁਸੀਂ ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਤੁਸੀਂ ਬਾਹਰ ਜਾਣਾ ਚਾਹੁੰਦੇ ਹੋ, ਹੈ ਨਾ, ਉਹਦੇ ਲਈ ਇਸ ਤਰ੍ਹਾਂ ਮਤਲਬ ਬਲਾਈਂਡਲੀ ਕਿਸੇ 'ਤੇ ਬਲੀਵ ਨਾ ਕਰੋ ਕਿ ਹਾਂ ਮਤਲਬ ਕਿ ਮੈਂ ਪੈਸੇ ਦੇ ਤੇ ਮੇਰਾ ਵੀਜ਼ਾ ਆ ਜਾਏਗਾ। ਆਪਾਂ ਉਹ ਕੰਟਰੀ ਬਾਰੇ ਨਹੀਂ ਜਾਣਿਆ, ਹੈ ਨਾ, ਆਪਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਮੇਰੀ ਐਲੀਜੀਬਿਲਟੀ ਪੂਰੀ ਹੈ ਕਿ ਨਹੀਂ, ਰਿਫਿਊਜ਼ਲ ਲੈ ਲਈ। ਇੱਕ ਵਾਰੀ ਜਿਸ ਕੰਟਰੀ ਦਾ ਵੀ ਤੁਹਾਨੂੰ ਸੁਜੈਸਟ ਕੀਤਾ ਜਾਂਦਾ, ਉਹਦੇ 'ਤੇ ਖੁਦ ਥੋੜ੍ਹੀ ਸਰਚ ਕਰੋ। ਜੇ ਤੁਹਾਡਾ ਕੋਈ ਫਰੈਂਡ ਸਰਕਲ ਹੈ, ਉਹਨੂੰ ਪੁੱਛੋ ਅਤੇ ਜਿੱਥੇ ਤੁਹਾਡਾ ਮਨ ਲੱਗਦਾ ਵੀਜ਼ਾ ਉੱਥੋਂ ਲਗਵਾਓ। ਬਟ ਜੇਕਰ ਤੁਸੀਂ ਕੋਈ ਵੀ ਗਾਈਡੈਂਸ ਲੈਣਾ ਚਾਹੁੰਦੇ ਹੋ, ਕਰੀਅਰ ਕਾਉਂਸਲਿੰਗ ਲਈ ਆਉਣਾ ਚਾਹੁੰਦੇ ਹੋ, ਤਾਂ you are most welcome, you can contact on our given numbers. ਅਤੇ ਜੇਕਰ ਤੁਹਾਡਾ ਵੀ ਇਮੀਗ੍ਰੇਸ਼ਨ ਦਾ ਕੰਮ ਹੈ, ਤੁਸੀਂ B2B ਲਈ ਸਾਡੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ, ਤਾਂ we will give you the best deal. ਤਾਂ ਵੀ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਕਾਲ ਕਰ ਸਕਦੇ ਹੋ। ਸਾਡੇ ਮਾਰਕੀਟਿੰਗ ਐਗਜ਼ੀਕਿਊਟਿਵ ਹੈਗੇ ਨੇ, ਜਿਹੜੇ ਕਿ ਡਿਫਰੈਂਟ ਸਿਟੀਜ਼ ਦੇ ਵਿੱਚ, ਡਿਫਰੈਂਟ ਸਟੇਟਸ ਦੇ ਵਿੱਚ ਜਾਂਦੇ ਨੇ, ਅਤੇ ਜੇਕਰ ਤੁਸੀਂ ਸਾਨੂੰ ਫੋਨ ਕਰੋਗੇ ਤਾਂ ਤੁਹਾਨੂੰ ਐਕਸਪਲੇਨ ਕਰਨ ਲਈ ਤੁਹਾਨੂੰ ਉੱਥੇ ਵੀ ਮਿਲਣ ਆਉਣਗੇ।
ਸੋ ਮੈਮ, ਅੱਜ ਦਾ ਜਿਹੜਾ ਟੌਪਿਕ ਸੀਗਾ ਉਹ ਸਾਡਾ ਕਾਫੀ ਵਧੀਆ ਸੀਗਾ, ਕਿਉਂਕਿ ਜਿਸ ਤਰੀਕੇ ਨਾਲ ਅੱਜ ਕੱਲ੍ਹ ਲੋਕਾਂ ਦੇ ਦਿਮਾਗ 'ਚ ਫੀਅਰ ਹੋਇਆ ਪਿਆ ਹੈ ਸ਼ੈਨਗਨ ਕੰਟਰੀਜ਼ ਨੂੰ ਲੈ ਕੇ, ਜਾਂ ਕਹਿੰਦੇ ਨੇ ਕਿ 3 ਲੱਖ ਦੇ ਵਿੱਚ ਕਿੱਦਾਂ ਕੋਈ ਬਾਹਰ ਜਾ ਸਕਦਾ, ਕਿਉਂਕਿ 3 ਲੱਖ ਦੇ ਵਿੱਚ ਤਾਂ ਕੋਈ ਗੱਡੀ ਵੀ ਨਹੀਂ ਆਉਂਦੀ। ਜੇ ਅਸੀਂ ਕੋਈ ਵਧੀਆ ਗੱਡੀ ਲੈਣ ਜਾਈਏ ਤਾਂ ਉਹ ਵੀ ਸਾਨੂੰ 5 ਲੱਖ ਤੋਂ ਉੱਪਰ ਦੀ ਮਿਲਦੀ ਹੈ। ਤਾਂ ਇਹ ਤਾਂ ਤੁਸੀਂ ਇੱਕ ਆਫਰ ਲਗਾਤੀ ਕਾਫੀ ਵਧੀਆ ਕਿ ਤੁਸੀਂ ਆਓ ਸਾਡੇ ਕੋਲ, ਤੁਸੀਂ ਸਾਨੂੰ 3 ਲੱਖ ਰੁਪਇਆ, 4 ਲੱਖ ਰੁਪਇਆ, ਜਿਹੜਾ ਵੀ ਕੰਟਰੀ ਦੀ ਜਿੰਨੀ ਵੀ ਅਮਾਊਂਟ ਹੈ ਤੁਸੀਂ ਦਿਓ ਤੇ ਤੁਸੀਂ ਬਾਹਰ ਜਾਓ, ਆਪਣਾ ਸੁਪਨੇ ਪੂਰੇ ਕਰੋ। ਉਹਦੇ 3 ਲੱਖ 4 ਲੱਖ ਦੇ ਵਿੱਚ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਬੇਸ਼ੱਕ 4-4 5-5 ਗੱਡੀਆਂ ਲੈ ਕੇ ਖਰੀਦ ਸਕਦੇ ਹੋ। ਸੋ ਮੈਮ, ਇਹ ਕਾਫੀ ਹੀ ਵੱਡੀ ਗੱਲ ਹੈ ਜਿਸ ਤਰੀਕੇ ਨਾਲ ਤੁਸੀਂ ਸਾਡੀ ਆਡੀਅੰਸ ਨੂੰ ਦੱਸਿਆ ਤੇ ਇੱਕ ਨੌਲੇਜੇਬਲ ਚੀਜ਼ ਉਹਨਾਂ ਨੂੰ ਸਮਝਾਈ ਹੈ। ਹੋਪ ਕਰਦੇ ਹਾਂ ਕਿ ਅਸੀਂ ਇੱਦਾਂ ਹੀ ਡਿਸਕਸ਼ਨਸ ਕਰਦੇ ਰਵਾਂਗੇ ਤੇ ਇੱਦਾਂ ਹੀ ਸਾਡੀ ਜਿਹੜੀ ਗੱਲਾਂ ਨੇ ਉਹ ਹੁੰਦੀਆਂ ਰਹਿਣਗੀਆਂ, ਤੇ ਜਿਹੜੇ ਰੁਝਾਨ ਵੀ ਆਉਂਦੇ ਪਏ ਨੇ ਆਪਣੇ ਕਿਸੇ ਵੀ ਕੰਟਰੀ ਤੋਂ, ਆਪਾਂ ਉੱਦਾਂ ਹੀ ਡਿਸਕਸ ਕਰਦੇ ਰਵਾਂਗੇ। ਸੋ ਇੱਕ ਚੀਜ਼ ਹੋਰ ਹੈ ਕਿ ਜਿਹੜਾ ਵੀ ਸਾਡਾ ਵਿਊਅਰ ਹੈ, ਉਹ ਸਾਨੂੰ ਦੇਖ ਕੇ, ਸਾਡੇ ਚੈਨਲ ਤੋਂ ਤੁਹਾਡੀ ਨਿਊਜ਼ ਦੇਖ ਕੇ ਜੇਕਰ ਤੁਹਾਡੇ ਕੋਲ ਆਉਂਦਾ, ਤਾਂ ਉਹਨੂੰ ਤੁਸੀਂ ਕੀ ਕੀ ਆਫਰਸ ਦਓਗੇ, ਕਿਸ ਤਰੀਕੇ ਦੀ ਆਫਰ ਦਓਗੇ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਇਸ ਟਾਈਮ ਅਸੀਂ ਹਰ ਜਗ੍ਹਾ ਸਾਡਾ ਲੱਗਿਆ ਹੋਇਆ, ਤੁਸੀਂ ਕਿਹਾ ਬਾਹਰ ਵੀ ਲਿਖਿਆ ਹੋਇਆ, 4 ਲੱਖ ਲਾਓ ਤੇ 1 ਲੱਖ ਕਮਾਓ। ਅਸੀਂ ਉਹਨੂੰ 4 ਲੱਖ ਦੇ ਵਿੱਚ ਉਹਦੀ ਵੀਜ਼ਾ ਲੈਟਰ ਦੇਵਾਂਗੇ, ਉਹਦੀ ਐਮਬੈਸੀ ਫੀਸ ਪੇ ਕਰਾਂਗੇ, ਉਹਦੀ 1 ਈਅਰ ਦੀ ਟਿਊਸ਼ਨ ਫੀਸ ਪੇ ਕਰਾਂਗੇ, ਉਹਦੀ ਵੀਜ਼ਾ ਐਕਸਟੈਂਸ਼ਨ ਲੈਟਰ ਪੇ ਕਰਾਂਗੇ।
ਉਹਨੂੰ ਐਕੋਮੋਡੇਸ਼ਨ ਦੇਵਾਂਗੇ, ਉਹਨੂੰ ਪਿਕਅਪ ਦੇਵਾਂਗੇ, ਹੈ ਨਾ, ਉਹਦੀ ਟਿਕਟ ਵੀ ਵਿੱਚ ਦੇਵਾਂਗੇ, ਸਾਰਾ ਪੈਕੇਜ ਉਹਨੂੰ 4 ਲੱਖ ਦੇ ਵਿੱਚ ਦੇਵਾਂਗੇ ਤੇ ਉਹ 4 ਲੱਖ ਲਗਾ ਕੇ ਆਰਾਮ ਨਾਲ 1 ਲੱਖ ਰੁਪਇਆ ਕਮਾ ਸਕਦਾ।
ਅੱਜ ਦੇ ਲਈ ਇੰਨਾ ਹੀ ਤੇ ਆਪਾਂ ਫਿਰ ਮੁਲਾਕਾਤ ਕਰਾਂਗੇ, ਤਦ ਤੱਕ ਦੇ ਲਈ ਧੰਨਵਾਦ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਕਸ਼ਪ੍ਰੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਲੁਧਿਆਣੇ ਤੋਂ ਹੀ ਬਿਲੋਂਗ ਕਰਦਾ।
ਲੁਧਿਆਣੇ ਤੋਂ। ਤੇ ਇੱਥੇ ਕੀ ਕਰਨ ਆਏ ਹੋ ਫਿਰ?
ਮੈਂ ਇੱਥੇ ਮੈਡਮ, ਐਕਚੁਅਲੀ ਮੈਂ ਇੱਥੋਂ ਫਾਈਲ ਲਵਾਈ ਸੀਗੀ ਆਪਣੀ ਤੇ ਉਹਨਾਂ ਨੇ ਮੈਨੂੰ 15 ਦਿਨ ਚ ਵੀਜ਼ਾ ਦੇ ਦਿੱਤਾ ਰਸ਼ੀਆ ਦਾ।
ਕਿਸ ਕੰਟਰੀ ਲਈ ਅਪਲਾਈ ਕੀਤਾ ਸੀ?
ਰਸ਼ੀਆ ਦਾ ਸਟੂਡੈਂਟ ਵੀਜ਼ਾ ਅਪਲਾਈ ਕੀਤਾ ਸੀ ਮੈਡਮ।
ਪਰ ਅਸੀਂ ਦੇਖ ਸਕਦੇ ਮਾਰਕੀਟ ਦੇ ਵਿੱਚ ਬਹੁਤ ਇੰਸਟੀਟਿਊਟਸ ਨੇ, ਸਟਿਲ ਤੁਸੀਂ ਇੱਥੇ ਆਏ ਹੋ, ਕਿਸ ਕਰਕੇ? ਕੀ ਰੀਜ਼ਨ ਸੀਗਾ ਤੁਹਾਡੇ ਇੱਥੇ ਆਉਣ ਦਾ?
ਇੱਕ ਤਾਂ ਮੈਡਮ ਮੇਰੀ ਜਿਹੜੀ ਬਿਗ ਸਿਸਟਰ ਹੈ, ਉਹਨਾਂ ਦਾ ਵੀਜ਼ਾ ਇੱਥੋਂ ਰਿਸੀਵ ਹੋਇਆ ਸੀ ਤੇ ਉੱਤੋਂ ਮੈਨੂੰ ਓਵਰਵਿਊ ਮਿਲਿਆ ਸੀਗਾ ਵੀ ਫੀਡਬੈਕ ਮਿਲੀ ਸੀ ਕਾਫੀ ਜਾਣਿਆਂ ਤੋਂ ਵੀ ਵਧੀਆ ਕੰਮ ਹੈ, ਜੈਨੂਅਨ ਕੰਮ ਹੈ ਇਹਨਾਂ ਦਾ, ਜੈਨੂਅਨ ਸਟਾਫ ਆ, ਇੱਥੋਂ ਵੀਜ਼ਾ ਲਵਾਓ ਤੇ ਬਾਹਰ ਜਾਓ।
ਜੇਕਰ ਗੱਲ ਕੀਤੀ ਜਾਵੇ ਇੱਥੇ ਦੇ ਸਟਾਫ ਦੀ ਤੇ ਫੈਸਿਲਿਟੀ ਦੀ, ਤੁਹਾਨੂੰ ਕਿਸ ਤਰੀਕੇ ਦਾ ਇੱਥੇ এনवायरमेंਟ ਮਿਲਿਆ?
ਬਿਲਕੁਲ ਜੈਨੂਅਨ ਸਟਾਫ ਆ ਤੇ ਜੈਨੂਅਨ ਕੰਮ ਆ।
ਜਿੱਦਾਂ ਕਿ ਮੈਂ ਦੇਖ ਸਕਦੀ ਤੁਹਾਡੇ ਹੱਥ ਦੇ ਵਿੱਚ ਇੱਕ ਪੇਪਰ ਹੈ, ਤਾਂ ਇਹ ਕੀ ਹੈ?
ਇਹ ਸਟਿੱਕਰ ਵੀਜ਼ਾ ਰਸ਼ੀਆ ਦਾ ਮੈਮ।
ਅੱਛਾ, ਤੁਹਾਡਾ ਵੀਜ਼ਾ ਆ ਚੁੱਕਿਆ ਹੈ?
Yes ma'am.
ਮਤਲਬ ਹੁਣ ਸਿਰਫ ਟਿਕਟ ਦੀ ਦੇਰ ਹੈ?
ਬਿਲਕੁਲ, ਟਿਕਟ ਦੀ ਦੇਰ।
ਇਸ ਟਾਈਮ ਮੈਂ ਦੇਖ ਸਕਦੀ ਤੁਹਾਡੇ ਨਾਲ ਜਿਹੜੇ ਲੋਕ ਮੌਜੂਦ ਨੇ, ਕੌਣ ਨੇ ਉਹ?
ਇਹ ਮੇਰੀ ਫੈਮਿਲੀ ਆ, ਮੇਰੇ ਪਾਪਾ, ਮੰਮਾ, ਛੋਟਾ ਬ੍ਰਦਰ।
ਅੱਛਾ, ਮੈਂ ਬਿਲਕੁਲ ਚਾਹੂੰਗੀ ਇੱਕ ਵਾਰ ਸਰ ਨਾਲ ਗੱਲਬਾਤ ਕਰਨਾ ਕਿ ਉਹਨਾਂ ਦਾ ਐਕਸਪੀਰੀਅੰਸ ਇੱਥੇ ਕਿੱਦਾਂ ਦਾ ਰਿਹਾ। ਸਰ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਇੱਥੇ?
ਮੈਡਮ, ਮੇਰਾ ਇੱਥੇ ਸੈਕਿੰਡ ਵਿਜ਼ਿਟ ਆ, ਬਟ I feel good.
ਤੇ ਇੱਥੋਂ ਤੁਸੀਂ ਪਹਿਲਾਂ ਵੀ ਵੀਜ਼ਾ ਲਗਵਾ ਚੁੱਕੇ ਹੋ?
ਪਹਿਲਾਂ ਮੇਰੀ ਭਾਂਜੀ ਦਾ ਵੀਜ਼ਾ ਲੱਗਿਆ ਇੱਥੋਂ, ਉਹ ਫਿਨਲੈਂਡ ਗਈ ਹੈ ਲਾਸਟ ਮੰਥ।
ਤੇ ਇੱਥੇ ਦਾ ਕਿੱਦਾਂ ਦਾ ਲੱਗਿਆ ਤੁਹਾਨੂੰ Spectrum Studies ਆ ਕੇ? ਤੁਹਾਡੇ ਹਿਸਾਬ ਨਾਲ ਜਿਹੜਾ ਇੱਥੇ ਵੀਜ਼ਾ ਸਰਵਿਸ ਹੈ, ਉਹ ਕਿੱਦਾਂ ਦੀ ਹੈ?
ਬਹੁਤ ਵਧੀਆ, ਇਹਨਾਂ ਨੇ 15 ਦਿਨ ਦੇ ਵਿੱਚ ਸਾਨੂੰ ਵੀਜ਼ਾ ਦੇ ਦਿੱਤਾ। ਹਾਂ, I am very happy.